ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਆ। ਸਾਨੂੰ ਸਾਰਿਆਂ ਨੂੰ ਪਤਾ ਕਿ ਇਸ ਵੇਲੇ ਅੰਮ੍ਰਿਤਪਾਲ ਜਿਹੜੇ ਆ ਉਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ ਤੇ ਬਤੌਰ ਆਜ਼ਾਦ ਉਮੀਦਵਾਰ ਉਹ ਖਡੂਰ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ ਨੇ ਲੋਕ ਸਭਾ ਚੋਣਾਂ ਦੇ ਚੱਲਦੇ ਆ, ਤੇ ਉਹਨਾਂ ਦੇ ਕਾਗਜ਼ ਜਿਹੜੇ ਆ ਉਹ ਵੀ ਦਾਖਲ ਕਰਾ ਦਿੱਤੇ ਗਏ ਆ। ਅੱਜ 15 ਮਈ ਹੈ, ਅੱਜ ਕਾਗਜ਼ਾਂ ਦੀ ਪੜਤਾਲ ਹੋਣੀ ਆ, ਜਿਹਨੂੰ ਸਕਰੂਟਨੀ ਕਹਿੰਦੇ ਆ, ਤੇ ਜੇ ਉਹਨਾਂ ਦੇ ਵਿੱਚ ਕੋਈ ਊਣਤਾਈ ਪਾਈ ਗਈ ਤੇ ਕਾਗਜ਼ ਜਿਹੜੇ ਆ ਉਹ ਵਾਪਸ ਵੀ ਹੋ ਸਕਦੇ ਆ। ਪਰ ਇਸੇ ਦੌਰਾਨ ਇਹਨੂੰ ਸਿਆਸੀ ਸਾਜ਼ਿਸ਼ ਕਹੀਏ ਜਾਂ ਕਹੀਏ ਵੀ ਕਿਸੇ ਹੋਰ ਸ਼ਖਸ ਨੂੰ ਜਿਹਨੂੰ ਹਰੇਕ, ਕਿਉਂਕਿ ਹਰੇਕ ਨੂੰ ਆਜ਼ਾਦੀ ਆ ਚੋਣ ਲੜਨ ਦੀ, ਇੱਕ ਹੋਰ ਸ਼ਖਸ ਖਡੂਰ ਸਾਹਿਬ ਤੋਂ ਚੋਣ ਲੜ ਰਿਹਾ ਤੇ ਉਸ ਸ਼ਖਸ ਦਾ ਨਾਮ ਹੈ ਅੰਮ੍ਰਿਤਪਾਲ ਸਿੰਘ। ਹੁਣ ਇਹ ਜਿਹੜਾ ਅੰਮ੍ਰਿਤਪਾਲ ਸਿੰਘ ਆ, ਇਹ ਮੋਗਾ ਦੇ ਪਿੰਡ ਦੀਨਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ ਦਾ ਰਹਿਣ ਵਾਲਾ ਤੇ ਉਮਰ ਹੈਗੀ ਆ 47 ਸਾਲ। ਹੁਣ ਜਿਹੜੀ ਫੋਟੋ ਅੰਮ੍ਰਿਤਪਾਲ ਸਿੰਘ ਜਿਹੜਾ ਮੋਗਾ ਦਾ ਰਹਿਣ ਵਾਲਾ ਪਿੰਡ ਦੀਨਾ ਦਾ ਇਹਨਾਂ ਨੇ ਦਿੱਤੀ ਆ, ਉਹ ਫੋਟੋ ਹੂਬਹੂ ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ ਉਹਨਾਂ ਦੇ ਨਾਲ ਮਿਲਦੀ ਆ। ਜਿਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਨੇ ਖੱਟਾ ਪਰਨਾ ਜਿਹੜਾ ਉਹ ਸਿਰ ਤੇ ਸਜਾਇਆ ਹੋਇਆ, ਇਸੇ ਤਰ੍ਹਾਂ ਇਹ ਮੋਗੇ ਦਾ ਰਹਿਣ ਵਾਲਾ ਅੰਮ੍ਰਿਤਪਾਲ ਸਿੰਘ ਜਿਹੜਾ ਇਹਨੇ ਵੀ ਖੱਟਾ ਪਰਨਾ ਸਜਾਇਆ ਹੋਇਆ। ਜਿਹੜਾ ਇਹ ਮੁਹਾਂਦਰਾ ਉਹ ਵੀ ਲਗਭਗ ਮਿਲਦਾ। ਤੇ ਨਾਲ ਦੀ ਨਾਲ ਹੀ ਇਹ ਜਿਹੜਾ ਅੰਮ੍ਰਿਤਪਾਲ ਸਿੰਘ ਜਿਹੜਾ ਪਿੰਡ ਦੀਨਾ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ, ਇਹਦੇ ਕੋਲ 50,000 ਰੁਪਈਆ ਨਗਦ ਆ ਤੇ ਇਹਨਾਂ ਦੀ ਵਾਈਫ ਕੋਲ 30,000 ਰੁਪਈਆ ਜਿਹੜਾ ਉਹ ਬੈਂਕ ਦੇ ਵਿੱਚ ਹੈਗਾ। ਖੇਤੀਬਾੜੀ ਕਾਰੋਬਾਰ ਦੇ ਨਾਲ ਇਹ ਅੰਮ੍ਰਿਤਪਾਲ ਸਿੰਘ ਜੁੜੇ ਹੋਏ ਆ। ਹੁਣ ਦੂਸਰੇ ਪਾਸੇ ਜਿਹੜੇ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬੰਦ ਆ, ਡਿਬਰੂਗੜ੍ਹ ਦੇ ਵਿੱਚ ਬੰਦ ਆ, ਲਗਭਗ 1 ਸਾਲ ਤੋਂ ਉੱਤੇ ਦਾ ਸਮਾਂ ਜਿਹੜਾ ਉਹ ਹੋ ਗਿਆ, ਉਹਨਾਂ ਦੇ ਕੋਲ 1000 ਰੁਪਈਆ ਹੈਗਾ ਤੇ ਉਹਨਾਂ ਦੀ ਪਤਨੀ ਕਿਰਨ ਕੌਰ ਜਿਹੜੇ ਆ ਉਹਨਾਂ ਦੇ ਕੋਲ ਲਗਭਗ 8 ਲੱਖ ਰੁਪਈਆ ਹੈਗਾ। ਹੁਣ ਇਹ ਦੋਵੇਂ ਕੈਂਡੀਡੇਟ ਜਿਹੜੇ ਆ ਇਹ ਆਜ਼ਾਦ ਉਮੀਦਵਾਰ ਜਿਹੜੇ ਚੋਣ ਮੈਦਾਨ ਦੇ ਵਿੱਚ ਨੇ। ਹਾਲਾਂਕਿ ਪੜਤਾਲ ਅੱਜ ਹੋ ਜਾਣੀ ਆ ਕਾਗਜ਼ਾਂ ਦੀ, ਅਗਰ ਕਿਸੇ ਦੇ ਕਾਗਜ਼ਾਂ ਦੇ ਵਿੱਚ ਕੋਈ ਊਣਤਾਈ, ਕੋਈ ਗੜਬੜ ਜਾਂ ਕੋਈ ਕਾਗਜ਼ ਘੱਟ ਹੋਏ ਤਾਂ ਉਹ ਕਾਗਜ਼ ਜਿਹੜੇ ਆ ਉਹ ਰੱਦ ਕਰ ਦਿੱਤੇ ਜਾਣਗੇ। ਪਰ ਇਸ ਵੇਲੇ ਸਿਆਸੀ ਗਲਿਆਰਿਆਂ 'ਚ ਜਾਂ ਅੰਮ੍ਰਿਤਪਾਲ ਦੇ ਸਮਰਥਕਾਂ ਦੇ ਵਿੱਚ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਇਹ ਸ਼ਖਸ ਜਿਹੜਾ ਮੋਗੇ ਦਾ ਰਹਿਣ ਵਾਲਾ, ਜਿਹਦਾ ਮੁਹਾਂਦਰਾ ਅੰਮ੍ਰਿਤਪਾਲ ਦੇ ਨਾਲ ਮਿਲਦਾ, ਉਸੇ ਤਰ੍ਹਾਂ ਦਾ ਜਿਹੜਾ ਆਪਣਾ ਅਟਾਇਰ ਬਣਾਇਆ ਹੋਇਆ, ਉਸੇ ਤਰ੍ਹਾਂ ਜਿਹੜਾ ਆਪਣੇ ਆਪ ਨੂੰ ਫੋਟੋ ਦੇ ਵਿੱਚ ਪੇਸ਼ ਕੀਤਾ ਗਿਆ, ਇਹ ਕਿਉਂ ਕੀਤਾ ਗਿਆ? ਹਾਲਾਂਕਿ ਮਨਾਹੀ ਨਹੀਂ ਹੈ ਕਿਸੇ ਨੂੰ ਵੀ, ਕੋਈ ਵੀ ਸ਼ਖਸ ਜਿਹੜਾ ਉਹ ਪਰਨਾ ਸਜਾ ਸਕਦਾ, ਦਸਤਾਰ ਸਜਾ ਸਕਦਾ, ਜਿੱਦਾਂ ਉਹਦਾ ਦਿਲ ਕਰਦਾ ਉਹ ਉਸ ਤਰ੍ਹਾਂ ਦੇ ਕੱਪੜੇ ਪਹਿਨ ਸਕਦਾ। ਪਰ ਹੁਣ ਅੰਮ੍ਰਿਤਪਾਲ ਦੇ ਸਮਰਥਕਾਂ ਦੇ ਵਿੱਚ ਇਸ ਵੇਲੇ ਇਹ ਚਰਚਾ ਚੱਲਦੀ ਪਈ ਆ ਵੀ ਇਸ ਸ਼ਖਸ ਨੂੰ ਕੌਣ ਲੈ ਕੇ ਆਇਆ ਮੋਗਾ ਦੇ ਵਿੱਚ। ਇਹ ਸ਼ਖਸ ਅਗਰ ਪੰਥ ਦਾ ਹਿਤੈਸ਼ੀ ਆ, ਪੰਥ ਦੇ ਨਾਲ ਹਮਦਰਦੀ ਰੱਖਦਾ, ਤੇ ਫਿਰ ਇਹ ਸਮਰਥਨ ਕਿਉਂ ਨਹੀਂ ਕਰਦਾ? ਇਹਨੇ ਆਪਣੇ ਕਾਗਜ਼ ਕਿਉਂ ਦਾਖਲ ਕੀਤੇ ਆ? ਔਰ ਇਹਨੇ ਜਿਹੜੇ ਕਾਗਜ਼ ਆ ਉਹ ਦਾਖਲ ਵੀ ਕਰ ਦਿੱਤੇ ਆ।
ਹੁਣ ਇਸ ਵੇਲੇ ਸਾਰੇ ਪਾਸੇ ਇਹ ਚਰਚਾ ਚੱਲ ਰਹੀ ਹੈ ਵੀ ਇਹ ਸ਼ਖਸ ਕੌਣ ਹੈ, ਇਹਦੇ ਪਿੱਛੇ ਕੌਣ ਹੈ। ਕਈ ਲੋਕ ਇਹ ਗੱਲਾਂ ਕਰ ਰਹੇ ਆ ਵੀ ਸ਼ਾਇਦ ਇਹ ਵਿਰੋਧੀ ਪਾਰਟੀਆਂ ਨੇ ਇਹਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਤਾਂ ਜੋ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦਾ ਇਸ ਵੇਲੇ ਜਿਹੜਾ ਗ੍ਰਾਫ ਆ ਉਹ ਬੜੇ ਉੱਤੇ ਨੂੰ ਜਾ ਰਿਹਾ, ਲੋਕ ਉਹਨਾਂ ਨੂੰ ਸਮਰਥਨ ਦੇ ਰਹੇ ਆ, ਲੋਕਾਂ ਦੀ ਹਮਾਇਤ ਮਿਲ ਰਹੀ ਆ। ਇੱਥੋਂ ਤੱਕ ਕਿ ਜਿਹੜਾ ਮੁਸਲਮਾਨ ਭਾਈਚਾਰਾ ਉਸ ਹਲਕੇ ਦਾ, ਉਹਨਾਂ ਨੇ ਵੀ ਐਲਾਨ ਕਰ ਦਿੱਤਾ ਵੀ ਅਸੀਂ ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ, ਉਹਨਾਂ ਦਾ ਸਮਰਥਨ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਤਾਂ ਆਪਣਾ ਕੈਂਡੀਡੇਟ ਵੀ ਵਿਡਰਾਅ ਕਰ ਲਿਆ ਸੀ। ਬੀਬੀ ਪਰਮਜੀਤ ਕੌਰ ਖਾਲੜਾ, ਜਿਨ੍ਹਾਂ ਨੇ 2019 ਦੇ ਵਿੱਚ ਚੋਣ ਲੜੀ ਸੀ, ਉਹ ਵੀ ਇਹਨਾਂ ਦੇ ਹੱਕ ਦੇ ਵਿੱਚ ਨੇ। ਵੱਡਾ ਹੁੰਗਾਰਾ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ 'ਚ ਜਿਹੜੇ ਬੰਦ ਆ ਉਹਨਾਂ ਨੂੰ ਮਿਲ ਰਿਹਾ। ਪਰ ਇਸੇ ਦੌਰਾਨ ਜਿੱਥੇ ਵੱਡਾ ਹੁੰਗਾਰਾ ਮਿਲ ਰਿਹਾ, ਜਿੱਥੇ ਚੋਣ ਪ੍ਰਚਾਰ ਇਹਨਾਂ ਦੇ ਪਰਿਵਾਰ ਵੱਲੋਂ ਇਸ ਵੇਲੇ ਆਰੰਭਿਆ ਹੋਇਆ, ਪਿੰਡ-ਪਿੰਡ ਜਾ ਰਹੇ ਆ, ਕਸਬਾ-ਕਸਬਾ, ਨਗਰ-ਨਗਰ, ਉਹ ਜੇ ਇਸ ਵਕਤ ਆਪਣਾ ਚੋਣ ਪ੍ਰਚਾਰ ਦੀ ਜਿਹੜੀ ਮੁਹਿੰਮ ਆ ਉਹਨੂੰ ਇਹਨਾਂ ਨੇ ਪੂਰੀ ਗਤੀ ਦਿੱਤੀ ਹੋਈ ਆ, ਪੂਰਾ ਉਰੂਜ ਤੇ ਇਸ ਵੇਲੇ ਇਹਨਾਂ ਦਾ ਜਿਹੜਾ ਚੋਣ ਪ੍ਰਚਾਰ ਆ। ਤੇ ਇਸੇ ਦੌਰਾਨ ਆਹ ਸ਼ਖਸ ਜਿਹੜਾ ਇਹ ਆਪਣੀ ਨਾਮਜ਼ਦਗੀ ਦਾਖਲ ਕਰ ਜਾਂਦਾ। ਸੋ ਇਸ ਵੇਲੇ ਇਹ ਜਿਹੜੀ ਚਰਚਾ ਚੱਲ ਰਹੀ ਆ ਵੀ ਇਸ ਸ਼ਖਸ ਦੇ ਪਿੱਛੇ ਕੌਣ ਹੈ, ਕਿਹੜਾ ਸ਼ਖਸ ਹੈ ਜਿਹੜਾ ਉਹ ਇਸ ਅੰਮ੍ਰਿਤਪਾਲ ਨੂੰ, ਜਿਹੜਾ ਮੋਗੇ ਦੇ ਪਿੰਡ ਦੀਨਾ ਦਾ ਰਹਿਣ ਵਾਲਾ, ਇਹਨੂੰ ਕੌਣ ਲੈ ਕੇ ਆਇਆ ਤੇ ਇਹਦੇ ਪਿੱਛੇ ਕੀ ਮਕਸਦ ਹੋ ਸਕਦਾ। ਅੰਮ੍ਰਿਤਪਾਲ ਜਿਹੜੇ ਪੰਥ ਦੀ ਗੱਲ ਕਰਦੇ ਆ, ਨਸ਼ਿਆਂ ਦੇ ਵਿਰੁੱਧ ਜਿਹੜੇ ਆ ਉਹ ਲੜਾਈ ਲੜ ਰਹੇ ਸੀਗੇ। ਇਸੇ ਦੌਰਾਨ ਜਦੋਂ ਅਜਨਾਲਾ ਥਾਣੇ ਦੇ ਵਿੱਚ ਝੜਪ ਹੁੰਦੀ ਆ, ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਫਿਰ ਉਹਨਾਂ ਨੂੰ NSA ਲਗਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ। ਹਾਲਾਂਕਿ ਅੰਮ੍ਰਿਤਪਾਲ ਦੇ ਉੱਤੇ ਕਿਸੇ ਕਿਸਮ ਦਾ ਕੋਈ ਦੋਸ਼ ਜਿਹੜਾ ਉਹ ਸਾਬਤ ਨਹੀਂ ਹੋਇਆ ਹਾਲੇ ਤੱਕ, ਤਾਂ ਕੇਸ ਸ਼ੁਰੂ ਵੀ ਨਹੀਂ ਹੋਇਆ ਕਿਉਂਕਿ NSA ਲੱਗੀ ਹੋਈ ਆ। ਸੋ ਇਹ ਸਭ ਦੇ ਵਿੱਚ ਜਿੱਥੇ ਪੂਰਾ ਸਮਰਥਨ ਸੰਗਤਾਂ ਵੱਲੋਂ ਮਿਲ ਰਿਹਾ ਸੀਗਾ, ਇਲਾਕੇ ਦੇ ਜਿਹੜੇ ਵੋਟਰਸ ਆ ਉਹਨਾਂ ਨੇ ਕੰਧਾਂ ਤੇ ਲਿਖ ਕੇ ਲਗਾ ਦਿੱਤਾ ਸੀਗਾ ਵੀ ਤੁਸੀਂ ਸਾਡੇ ਘਰ ਵੋਟ ਮੰਗਣ ਨਹੀਂ ਆਉਣੀ, ਅਸੀਂ ਤਾਂ ਅੰਮ੍ਰਿਤਪਾਲ ਦੇ ਨਾਲ ਖੜੇ ਆ। ਸੋ ਇਹ ਸਭ ਦੇ ਵਿੱਚ ਕੀ ਇਹ ਵੋਟਰਾਂ ਨੂੰ ਭੁਲੇਖਾ ਪਾਉਣ ਵਾਲੀ ਗੱਲ ਹੈ ਬਈ ਉਹੋ ਜਿਹਾ ਹੀ ਮਹਾਂਦਰਾ, ਲਗਭਗ ਉਦਾਂ ਦਾ ਹੀ ਕੱਦ ਕਾਠ ਆ ਸ਼ਖਸ ਦਾ ਜਿਹਦਾ ਨਾਮ ਵੀ ਅੰਮ੍ਰਿਤਪਾਲ ਆ, ਪਰ ਇਹ ਮੋਗਾ ਦੇ ਪਿੰਡ ਦੀਨਾ ਦਾ ਰਹਿਣ ਵਾਲਾ, ਕਿਤੇ ਜਿਹੜੇ ਵੋਟਰਸ ਆ ਉਹਨਾਂ ਨੂੰ ਭੁਲੇਖਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ? ਪਰ ਜੇ ਉਹਨਾਂ ਨੂੰ ਭੁਲੇਖਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਇਹਦੇ ਪਿੱਛੇ ਕੌਣ ਹੈ? ਤੇ ਦੂਸਰਾ ਸਵਾਲ ਇਹ ਵੀ ਖੜਾ ਹੁੰਦਾ ਵੀ ਜੇ ਅੰਮ੍ਰਿਤਪਾਲ ਸਿੰਘ, ਜਿਵੇਂ ਪਹਿਲਾਂ ਕਿਹਾ ਵੀ ਅਗਰ ਇਹ ਪੰਥ ਹਿਤੈਸ਼ੀ ਆ, ਅਗਰ ਪੰਥ ਵਾਸਤੇ ਇਹ ਹਮਦਰਦੀ ਰੱਖਦਾ ਤਾਂ ਫਿਰ ਇਹ ਸਮਰਥਨ ਵੀ ਕਰ ਸਕਦਾ ਸੀਗਾ, ਫਿਰ ਇਹਨੂੰ ਕੀ ਲੋੜ ਸੀਗੀ ਕਿ ਆਪਣੇ ਜਿਹੜੇ ਕਾਗਜ਼ ਆ ਉਹ ਬਤੌਰ ਆਜ਼ਾਦ ਉਮੀਦਵਾਰ ਇਹਨਾਂ ਨੇ ਜਿਹੜੇ ਆ ਉਹ ਦਾਖਲ ਕੀਤੇ ਆ? ਹਾਲਾਂਕਿ ਜਿਵੇਂ ਪਹਿਲਾਂ ਦੱਸਿਆ ਵੀ ਡੈਮੋਕ੍ਰੇਸੀ ਆ, ਕੋਈ ਵੀ ਸ਼ਖਸ ਚੋਣ ਲੜ ਸਕਦਾ, ਰੋਕ ਟੋਕ ਕਿਸੇ ਉੱਤੇ ਨਹੀਂ ਆ, ਭਾਵੇਂ ਕੋਈ ਜੇਲ੍ਹ ਦੇ ਵਿੱਚ ਹੀ ਕਿਉਂ ਨਾ ਹੋਵੇ, ਕਿਉਂਕਿ ਅੰਮ੍ਰਿਤਪਾਲ ਵੀ ਇਸ ਵੇਲੇ ਜੇਲ੍ਹ ਦੇ ਵਿੱਚ ਆ, NSA ਉਹਨਾਂ ਤੇ ਲੱਗੀ ਹੋਈ ਆ। ਉਹਨਾਂ ਦੇ ਵੀ ਕਾਗਜ਼ ਜਿਹੜੇ ਆ ਉਹ ਇਸ ਵੇਲੇ ਜਿਹੜੇ ਲੈ ਲਿੱਤੇ ਗਏ ਆ ਸਰਕਾਰ ਵੱਲੋਂ, ਉਹ ਕਾਗਜ਼ਾਂ ਦੇ ਉੱਤੇ ਅੱਜ ਪੜਤਾਲ ਹੋਏਗੀ। ਪਰ ਸਵਾਲ ਇਸ ਵੇਲੇ ਇਹੀ ਸਭ ਤੋਂ ਵੱਡਾ ਖੜਾ ਹੋ ਰਿਹਾ ਵੀ ਇਹ ਅੰਮ੍ਰਿਤਪਾਲ ਸਿੰਘ ਪਿੰਡ ਦੀਨਾ ਦਾ ਜਿਹੜਾ ਰਹਿਣ ਵਾਲਾ, ਜ਼ਿਲ੍ਹਾ ਮੋਗਾ, ਇਹਨਾਂ ਦੇ ਪਿੱਛੇ ਕੌਣ ਹੈ?
Subscribe to One India channel and never miss an update.